ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀਆਂ ਮੰਗਾਂ ਨਾ ਪੂਰੀਆਂ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ।
Bhikhiwind ਤੋਂ ਅੱਜ ਇੱਕ ਕਿਸਾਨਾਂ ਦੀ ਟਰੈਕਟਰ ਰੈਲੀ ਜਿਹੜੀ ਆ ਉਹ ਮੋਦੀ ਸਰਕਾਰ ਦੇ ਵਿਰੁੱਧ ਕੱਢੀ ਜਾ ਰਹੀ ਆ, ਜਿਸ ਦਾ ਮੁੱਖ ਮਕਸਦ ਕਿਸਾਨਾਂ ਦੀਆਂ ਮੁੱਖ ਮੰਗਾਂ ਨੇ ਅਤੇ ਅੱਜ ਉਸ ਰੈਲੀ ਦੀ ਜਿਹੜੀ ਉਹ ਤੁਹਾਨੂੰ ਪੂਰੀ ਅਸੀਂ ਕਵਰੇਜ ਦਿਖਾਵਾਂਗੇ ਅਤੇ ਅਸੀਂ ਕਿਸਾਨ ਆਗੂ ਸਾਡੇ ਨਾਲ ਮੌਜੂਦ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਜਗਬੀਰ ਸਿੰਘ, ਜ਼ਿਲ੍ਹਾ ਜਨਰਲ ਸਕੱਤਰ, ਜ਼ਿਲ੍ਹਾ ਤਰਨਤਾਰਨ। ਅੱਜ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਟਰੈਕਟਰਾਂ ਦਾ ਰੋਸ ਮਾਰਚ ਜ਼ਿਲ੍ਹਾ ਪ੍ਰਧਾਨ ਹੀਰਾ ਸਿੰਘ ਧੁੰਨ ਦੀ ਅਗਵਾਈ ਹੇਠ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਸਾਡੀਆਂ ਸਾਰੀਆਂ ਬਲਾਕਾਂ, ਬਲਾਕ ਬਲਟੋਹਾ ਮਨਪ੍ਰੀਤ ਸਿੰਘ ਬਲਾਕ ਪ੍ਰਧਾਨ, ਇਸੇ ਤਰ੍ਹਾਂ ਸਾਡੀਆਂ ਬਲਾਕਾਂ ਝਬਾਲ, ਸੁਰ ਸਿੰਘ ਬਲਾਕ, Bhikhiwind ਬਲਾਕ ਤੇ ਜ਼ਿਲ੍ਹੇ ਦੇ ਆਪਣਾ ਜ਼ਿਲ੍ਹਾ ਪ੍ਰੈਸ ਰਿਪੋਰਟਰ ਹਰਮੀਤ ਸਿੰਘ ਦੀ ਅਗਵਾਈ ਹੇਠ ਤੇ ਜ਼ਿਲ੍ਹੇ ਦਾ ਸੀਨੀਅਰ ਮੀਤ ਪ੍ਰਧਾਨ ਸਤਨਾਮ ਸਿੰਘ ਹਰੀਕੇ, ਇਹਨਾਂ ਦੀ ਅਗਵਾਈ ਹੇਠ ਬਹੁਤ ਵੱਡਾ ਕਾਫਲਾ ਇੱਕ ਟਰੈਕਟਰਾਂ ਦਾ ਲੈ ਕੇ ਮੋਦੀ ਸਰਕਾਰ ਦੇ ਖਿਲਾਫ ਤੇ ਸੂਬਾ ਸਰਕਾਰ ਦੇ ਖਿਲਾਫ ਇੱਕ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਅੱਜ ਅਸੀਂ ਕਿ ਜੋ ਸਾਡੇ ਕਿਸਾਨਾਂ ਤੇ, ਨਿਹੱਥੇ ਕਿਸਾਨਾਂ ਦੇ ਉੱਤੇ, ਆਪਣਾ ਪ੍ਰੋਟੈਸਟ ਕਰ ਰਹੇ ਕਿਸਾਨਾਂ ਦੇ ਉੱਤੇ ਮੋਦੀ ਸਰਕਾਰ ਨੇ ਜੋ ਖਨੌਰੀ ਬਾਰਡਰ ਤੇ ਅਤੇ ਹਰਿਆਣਾ ਬਾਰਡਰ ਤੇ ਅਤੇ ਡੱਬਵਾਲੀ ਬਾਰਡਰ ਦੇ ਉੱਤੇ ਸਾਡੇ ਤੇ ਕਿਸਾਨਾਂ ਤੇ ਅਤਿਆਚਾਰ ਕੀਤਾ ਏ, ਸਾਡੇ ਨੌਜਵਾਨਾਂ ਨੂੰ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਏ, ਉਹਨਾਂ ਨੂੰ ਪ੍ਰੋਟੈਸਟ ਕਰਨ ਤੋਂ ਰੋਕਿਆ ਜਾ ਰਿਹਾ ਏ, ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਜਾ ਰਿਹਾ ਏ, ਉਹਨਾਂ ਤੇ ਗੋਲੇ ਵਰ੍ਹਾਏ ਗਏ ਆ ਆਂਸੂ ਗੈਸ ਦੇ, ਔਰ ਉਹਨਾਂ ਸਾਡੇ ਕਿਸਾਨਾਂ ਨੂੰ ਲੰਗਰ ਛਕਾ ਰਹੇ, ਲੰਗਰ ਤਿਆਰ ਕਰ ਰਹੇ ਨੌਜਵਾਨ ਮੁੰਡਿਆਂ ਨੂੰ ਚੁੱਕ ਕੇ ਜਿਹੜਾ ਮੋਦੀ ਸਰਕਾਰ ਨੇ ਬੋਰੀਆਂ ਵਿੱਚ ਪਾ ਕੇ ਉਹਨਾਂ ਦੇ ਕੁੱਟ ਕੇ ਹੱਡੀਆਂ ਤੋੜ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਏ। ਇਸ ਦੇ ਵਿਰੋਧ ਵਿੱਚ ਅਸੀਂ ਪੂਰੇ ਭਾਰਤ ਦੇ ਵਿੱਚ ਅੱਜ ਸਾਰੀਆਂ ਯੂਨੀਅਨਾਂ ਵੱਲੋਂ, ਸਾਰੀਆਂ ਜਥੇਬੰਦੀਆਂ ਵੱਲੋਂ ਇੱਕ ਕਾਲ ਸੀ ਕਿ ਅਸੀਂ ਮੋਦੀ ਸਰਕਾਰ ਦੇ ਪੁਤਲੇ ਫੂਕਾਂਗੇ ਔਰ ਜਿਹੜੇ ਜਿਹੜੇ ਭਾਰਤ ਦੇ ਵਿੱਚ ਸੂਬੇ ਦੇ ਵਿੱਚ ਪੁਤਲੇ ਫੂਕੇ ਜਾਣਗੇ, ਉਸ ਉਸ ਸੂਬੇ ਦੀ ਸਰਕਾਰ ਦਾ ਵਿਰੋਧ ਵੀ ਅਸੀਂ ਡਟ ਕੇ ਕਰਾਂਗੇ ਅਤੇ ਪਿੰਡਾਂ ਦੇ ਵਿੱਚ ਬਿਲਕੁਲ ਵੀ ਮੋਦੀ ਸਰਕਾਰ ਨੂੰ, ਮੋਦੀ ਸਰਕਾਰ ਦੇ ਜੋ ਐਮਐਲਏ, ਜੋ ਐਮਪੀ ਖੜੇ ਨੇ, ਇਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤਾ ਜਾਊਗਾ, ਇਹਨਾਂ ਦਾ ਵਿਰੋਧ ਕੀਤਾ ਜਾਊਗਾ, ਇਹਨਾਂ ਨੂੰ ਵੋਟਾਂ ਨਹੀਂ ਪਾਈਆਂ ਜਾਣਗੀਆਂ। ਜੇਕਰ ਇਹ ਕਿਸਾਨਾਂ ਦੇ ਨਾਲ ਇਸੇ ਤਰ੍ਹਾਂ ਧੱਕਾ ਕਰਦੇ ਰਹੇ, ਜਦ ਤੱਕ ਇਹ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੇ, ਅਸੀਂ ਇਹਨਾਂ ਦੇ ਨਾਲ ਬਿਲਕੁਲ ਪਿੰਡਾਂ ਦੇ ਵਿੱਚ ਵਿਰੋਧ ਕਰਾਂਗੇ। ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਇਹਨਾਂ ਦੀ ਬਿਲਕੁਲ ਅਸੀਂ ਬੂਥ ਨਹੀਂ ਲੱਗਣ ਦਿਆਂਗੇ, ਇਹਨਾਂ ਦਾ ਚੋਣ ਪ੍ਰਚਾਰ ਨਹੀਂ ਹੋਣ ਦਿਆਂਗੇ। ਇਸ ਵਾਸਤੇ ਅਸੀਂ ਅੱਜ ਲਗਭਗ Bhikhiwind ਦੇ ਵਿੱਚੋਂ ਜ਼ਿਲ੍ਹਾ ਪ੍ਰਧਾਨ ਹੀਰਾ ਸਿੰਘ ਧੁੰਨ ਦੀ ਅਗਵਾਈ ਹੇਠ ਵਿੱਚ 250-300 ਟਰੈਕਟਰ ਲੈ ਕੇ ਤੇ ਆਪਣਾ ਹਰੀਕੇ ਪੱਟੀ ਮੋੜ ਦੇ ਉੱਤੇ ਜਾ ਕੇ ਅਸੀਂ ਸਰਕਾਰ ਦੇ ਪੁਤਲੇ ਫੂਕਾਂਗੇ ਤੇ ਮੁਜ਼ਾਹਰਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਨੂੰ ਅੱਜ ਪੰਜਾਬ 'ਚ ਜਾਂ ਪੂਰੇ ਇੰਡੀਆ ਦੇ ਵਿੱਚ ਮੋਦੀ ਸਰਕਾਰ ਦਾ ਵਿਰੋਧ ਹੋ ਰਿਹਾ ਆ, ਉਹਦੇ ਕਰਕੇ ਸਾਡੀ ਡਿਊਟੀ ਵੀ ਅੱਜ ਜਿਹੜੀ ਆ ਸਾਰੇ ਜ਼ਿਲ੍ਹਿਆਂ ਦੀ ਲੱਗੀ ਆ, ਸਾਰੇ ਪੰਜਾਬ ਦੀ ਲੱਗੀ ਆ ਤੇ ਤਰਨਤਾਰਨ ਤੋਂ ਸਾਡੀ ਵੀ ਲੱਗੀ ਆ ਵੀ ਤੁਸੀਂ ਮੋਦੀ ਦੇ ਅੱਜ ਆਪਾਂ ਪੁਤਲੇ ਫੂਕਣੇ ਆ, ਰੋਸ ਮਾਰਚ ਕਰਨਾ। ਉਸ ਕਰਕੇ ਅਸੀਂ ਸਾਰੇ ਪਿੰਡਾਂ ਦੇ ਵਿੱਚ ਗਏ, ਪਿੰਡਾਂ ਦੇ ਵਿੱਚ ਸਾਰੇ ਸਾਡੇ ਕਿਸਾਨਾਂ ਨੂੰ ਦੱਸਿਆ, ਕਿਸਾਨਾਂ ਨੂੰ ਨਾਲ ਲਿਆਂਦਾ। ਅੱਜ ਕਿੰਨੇ ਵੱਡੀ ਗਿਣਤੀ ਵਿੱਚ ਗਿਣ ਲਿਓ ਕਿ ਇੱਥੇ ਟਰੈਕਟਰ ਆਇਆ ਆ, ਕਿੰਨਾ ਕਿਸਾਨ ਆਇਆ ਆ। ਇੱਥੋਂ ਆਹ Bhikhiwind ਪੱਟੀ ਰੋਡ ਬੱਸ ਅੱਡੇ ਤੋਂ ਤੁਰਨਾ ਆ, ਇੱਥੋਂ ਜਾ ਕੇ ਪੱਟੀ ਮੋੜ ਤੇ ਆਹ ਜਿਹੜਾ ਆ ਮੋਦੀ ਦਾ ਜਿਹੜਾ ਆ ਪੁਤਲਾ ਫੂਕਣਾ ਆ। ਉਹਦੇ ਵਾਸਤੇ ਅਸੀਂ ਇਹ ਜਿਹੜਾ ਸਾਡਾ ਇੱਥੋਂ ਦੇ ਟਰੈਕਟਰ ਇਕੱਠੇ ਹੋਏ ਆ, ਇਹ ਸਿਰਫ ਹੋਏ ਆ ਸਾਡੇ Bhikhiwind ਬਲਾਕ ਵੱਲੋਂ। ਅਗਲੇ ਬੰਨੇ ਜਿਹੜਾ ਮਨਪ੍ਰੀਤ ਆ ਉਹ ਵਲਟੋਹਾ ਬਲਾਕ ਵੱਲੋਂ ਵੱਖਰੇ ਆ, ਉਹ ਸਾਡਾ ਸਤਨਾਮ ਸਿੰਘ ਹਰੀਕੇ ਵੱਲੋਂ ਵੱਖਰੇ ਆ, ਪੰਨੂਆਂ ਨੌਸ਼ਹਿਰੇ ਵੱਲੋਂ ਵੱਖਰੇ ਆ, ਪੱਟੀ ਤੋਂ ਵੱਖਰੇ ਆ। ਵੱਖ-ਵੱਖ ਬਲਾਕਾਂ ਦੇ ਵਿੱਚੋਂ ਸਾਰੇ ਜਾਣੇ ਆਪੋ ਆਪਣਾ ਕਾਫਲਾ ਲੈ ਕੇ ਇਹਦਾ ਪੱਟੀ ਮੋੜ ਤੇ ਪੁੱਜਣਗੇ। ਉੱਥੇ ਜਿਹੜਾ ਮੋਦੀ ਸਰਕਾਰ ਦਾ ਜਿਹੜਾ ਵਿਰੋਧ ਕੀਤਾ ਜਾਊ, ਉੱਥੇ ਉਹਦਾ ਪੁਤਲਾ ਅੱਜ ਦੀ ਤਰੀਕ 'ਚ ਫੂਕਿਆ ਜਾਊਗਾ। ਜੋ ਸਾਡੇ ਆਗੂਆਂ ਦੀ ਕਾਲ ਆਈ ਸੀ, ਉਹਦੇ ਜੋ ਕਾਲ ਦੇ ਮੁਤਾਬਕ ਜੋ ਵੀ ਹੈਗਾ, ਜੋ ਉਹਦੇ ਮੁਤਾਬਕ ਆਹ ਪ੍ਰੋਗਰਾਮ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਲਗਭਗ ਪੂਰੇ ਦੇਸ਼ ਦੇ ਵਿੱਚ ਜਿਹੜਾ ਹੈ ਪੁਤਲਾ ਫੂਕ ਮੁਜ਼ਾਹਰਾ ਕੀਤਾ ਜਾ ਰਿਹਾ ਮੋਦੀ ਦਾ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਕਿਸਾਨੀ ਅੰਦੋਲਨ ਜਿਹੜਾ ਸੀ ਉਹ ਹਰਿਆਣੇ ਦੇ ਬਾਰਡਰਾਂ ਤੇ ਸੀਗਾ। ਹਰਿਆਣੇ ਦੇ ਬਾਰਡਰਾਂ ਦੇ ਉੱਤੇ ਜਿਹੜੀਆਂ ਕੰਧਾਂ ਕਰਕੇ, ਵੱਡੇ ਵੱਡੇ ਜਿਹੜੇ ਆ ਅੱਗੋਂ ਬੈਰੀਕੇਡ ਕਰਕੇ ਕਿਸਾਨਾਂ ਨੂੰ ਦਿੱਲੀ ਕੂਚ ਨਹੀਂ ਕਰਨ ਦਿੱਤਾ ਗਿਆ। ਉਸ ਤੋਂ ਇਲਾਵਾ ਜਦੋਂ ਕਿਸਾਨਾਂ ਨੇ 21 ਤਰੀਕ ਨੂੰ ਕਾਲ ਦਿੱਤੀ ਆਪਣੀ ਕਿ ਅਸੀਂ ਦਿੱਲੀ ਜਾਵਾਂਗੇ, ਉੱਥੇ ਵੱਡੀਆਂ ਫੋਰਸਾਂ ਲਾ ਕੇ ਸਾਡੇ ਕਿਸਾਨਾਂ ਤੇ ਸਿੱਧੀਆਂ ਜਿਹੜੀਆਂ ਗੋਲੀਆਂ ਮਾਰੀਆਂ ਗਈਆਂ। ਸ਼ਹੀਦ ਸ਼ੁਭਕਰਮ ਦਾ ਉੱਥੇ ਜਿਹੜਾ ਸ਼ਹੀਦ ਹੋਇਆ। ਇੱਕ ਸਾਡਾ ਜਿਹੜਾ ਕਿਸਾਨ ਸੀ, ਲੰਗਰ ਵਰਤਾ ਰਿਹਾ ਸੀ ਟਰਾਲੀਆਂ ਦੇ ਵਿੱਚ, ਉਹਨੂੰ ਚੁੱਕ ਕੇ ਹਰਿਆਣੇ ਦੇ ਵਿੱਚ ਲਿਜਾਇਆ ਗਿਆ। ਉਹਨੂੰ ਬੁਰੀ ਤਰ੍ਹਾਂ ਉਹਦੀ ਕੁੱਟਮਾਰ ਕਰਕੇ ਉਹਦੀਆਂ ਹੱਡੀਆਂ ਜਿਹੜੀਆਂ ਤੋੜੀਆਂ ਗਈਆਂ। ਉਸ ਨੂੰ ਜਿਹੜਾ ਹਾਈ ਕੋਰਟ ਦੇ ਰਾਹੀਂ ਜਾ ਕੇ ਪਟੀਸ਼ਨ ਪਾ ਕੇ ਜਿਹੜਾ ਪੰਜਾਬ ਪੀਜੀਆਈ ਦੇ ਵਿੱਚ ਲਿਆਂਦਾ ਗਿਆ। ਇੱਥੋਂ ਤੱਕ ਸੈਂਟਰ ਗਵਰਨਮੈਂਟ ਗਿਰ ਗਈ ਕਿ ਉਦੋਂ ਫੇਰ ਉਹਨੂੰ ਜਾ ਕੇ ਜਿਹੜਾ ਪੀਜੀਆਈ ਤੋਂ ਚੁੱਕਣ ਪੈ ਗਈ। ਫੇਰ ਹਾਈ ਕੋਰਟ ਜਾ ਕੇ ਜਿਹੜੀ ਪਟੀਸ਼ਨ ਪਾ ਕੇ ਉੱਥੋਂ ਦੀ ਜਿਹੜੀ ਪੰਜਾਬ ਦੀ ਪੁਲਿਸ ਸੀ, ਉਹਦੀ ਸੁਰੱਖਿਆ ਲਈ ਗਈ ਤੇ ਹੁਣ ਜਿਹੜਾ ਉਹ ਨੌਜਵਾਨ ਠੀਕ ਹੈ। ਅਸੀਂ ਜਿਹੜਾ ਸ਼ਹੀਦ ਸ਼ੁਭਕਰਮ ਦਾ ਸ਼ਹੀਦੀ ਹੈ, ਉਹਨੂੰ ਹਰ ਘਰ ਦੇ ਚੁੱਲ੍ਹੇ ਤੱਕ ਲਿਜਾਣਾ ਚਾਹੁੰਦੇ ਆ ਔਰ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਜਿਹੜੀ ਮੋਦੀ ਸਰਕਾਰ ਹੈ, ਉਹ ਕਿਸਾਨਾਂ ਨੂੰ ਐਮਐਸਪੀ ਦੇਣ ਦਾ ਗਰੰਟੀ ਕਾਨੂੰਨ ਤੋਂ ਮੁੱਕਰੀ ਹੈ, ਕਰਜ਼ਾ ਦੇ ਕਿਸਾਨਾਂ ਦਾ ਟੋਟਲ ਕਰਜ਼ਾ ਦੇਣ ਤੋਂ ਮੁੱਕਰੀ ਹੈ, ਜਿਹੜਾ ਇਹਨਾਂ ਵਾਅਦਾ ਕੀਤਾ ਹੋਇਆ ਸੀਗਾ।
ਵੇਖੋ, ਸਵਾਮੀਨਾਥਨ ਕਮਿਸ਼ਨ ਰਿਪੋਰਟ ਮੁੱਖ ਮੁੱਦਾ ਸੀਗਾ। ਜਦੋਂ ਭਾਰਤ ਦੇ ਵਿੱਚ ਮੋਦੀ ਪਹਿਲੀ ਵਾਰ ਆਏ ਕਿ ਅਸੀਂ ਪਹਿਲੀ ਕੈਬਨਿਟ ਦੇ ਵਿੱਚ ਹੀ ਜਿਹੜਾ ਸਵਾਮੀਨਾਥਨ ਕਮਿਸ਼ਨ ਰਿਪੋਰਟ ਤਿਆਰ ਜਿਹੜਾ ਲਾਗੂ ਕਰਾਂਗੇ। ਲਗਭਗ ਜਿਹੜਾ ਉਹਦਾ ਕਣਕ ਦਾ ਰੇਟ ਹੈ 5600 ਰੁਪਈਆ ਕੁਆਂਟਲ ਜਿਹੜਾ ਕਿਸਾਨਾਂ ਨੂੰ ਮਿਲੂਗਾ। ਜਿਹੜਾ ਝੋਨੇ ਦਾ ਰੇਟ ਲਗਭਗ 42 ਤੋਂ 4300 ਰੁਪਈਆ, ਜਿਹੜਾ ਮਜ਼ਦੂਰ ਦੀ ਦਿਹਾੜੀ ਆ ਉਹ ਲਗਭਗ 800 ਤੋਂ 1000 ਰੁਪਈਏ ਦੇ ਲਗਭਗ ਜਿਹੜੀ ਦਿਹਾੜੀ ਹੋਊਗੀ। ਇਹਦੇ ਵਿੱਚ ਜਿਹੜਾ ਕਿਸਾਨ ਨੂੰ ਵੀ ਜਿੱਥੇ ਲਾਭ ਹੁੰਦਾ ਸੀਗਾ, ਮਜ਼ਦੂਰਾਂ ਨੂੰ ਵੀ ਜਿਹੜਾ ਉਹਦੀ ਦਿਹਾੜੀ ਵੱਧ ਕੇ ਉਹ ਵੀ ਆਪਣਾ ਜਿਹੜਾ ਚੁੱਲ੍ਹਾ ਰੋਜ਼ਗਾਰ ਸੌਖਾ ਹੋ ਜਾਂਦਾ ਉਹਨਾਂ ਨੂੰ ਚਲਾਉਣਾ। ਮੋਦੀ ਸਰਕਾਰ ਇਹ ਤੋਂ ਵੀ ਪਿੱਛੇ ਹਟੀ ਆ।